ਮਹਿਲਾ ਪਹਿਲਾ। ਸੁਣਿ ਵਡਾ ਆਖੈ ਸਭ ਕੋਇ। ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ। ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ। ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਵਿਣ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੈ ਕਿਆ ਚਾਰਾ। ਨਾਨਕ ਸੱਚ ਸਵਾਰਨ ਹਾਰਾ। ਨਾਨਕ ਸੱਚ ਸਵਾਰਨ ਹਾਰਾ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਹ ਬਚਨ ਆਸਾ ਰਾਗ ਵਿੱਚ ਸੋ ਦਰ ਦੇ ਸਿਰਲੇਖ ਹੇਠ ਪਾਵਨ ਅੰਕ 9 ਪੁਰ ਸੁਭਾਇਮਾਨ ਹੈ। ਆਓ ਆਪਾਂ ਮਹਾਰਾਜ ਦੇ ਇਹਨਾਂ ਬਚਨਾਂ ਨਾਲ ਜੁੜੀਏ। ਹਜ਼ੂਰ ਵੱਲੋਂ ਬਖਸ਼ਿਸ਼ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਹਾਉ ਦੇ ਬੰਦ ਵਿੱਚ ਸਾਹਿਬ ਨੇ ਕਿਰਪਾ ਕੀਤੀ ਹੈ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਮੇਰੇ ਸਾਹਿਬ ਤੂੰ ਵੱਡਾ ਹੈ, ਫਿਰ ਗਹਿਰ ਤੋਂ ਭਾਵ ਹੈ ਬਹੁਤ ਡੂੰਘਾ ਹੈ, ਗੰਭੀਰ ਹੈ। ਫਿਰ ਆਖਿਆ ਤੂੰ ਗੁਣੀ ਗਹੀਰ ਹੈ, ਤੇਰੇ ਅੰਦਰ ਗੁਣਾਂ ਦਾ ਜ਼ਖੀਰਾ ਹੈ। ਅਕਾਲ ਪੁਰਖ ਪਰਮੇਸ਼ਰ ਬੇਅੰਤ ਵੱਡਾ ਹੈ, ਬਹੁਤ ਗਹਿਰ ਗੰਭੀਰ ਹੈ ਤੇ ਉੱਥੋਂ ਤੱਕ ਪਹੁੰਚਣ ਵਾਸਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਬਦ ਨਾਲ ਜੋੜਿਆ ਹੈ। ਤੇ ਜਦੋਂ ਸ਼ਬਦ ਨੂੰ ਇਹ ਤਸ਼ਬੀਹ ਦਿੱਤੀ, ਆਖਿਆ ਵੀ ਸ਼ਬਦ ਵੀ ਉਸ ਮਾਲਕ ਪਰਮੇਸ਼ਰ ਵਰਗਾ ਹੈ। ਸ਼ਬਦ ਨਾਲ ਸਾਂਝ ਪੈਣੀ, ਸ਼ਬਦ ਨੂੰ ਪੜ੍ਹਨਾ, ਸ਼ਬਦ ਦਾ ਸੁਰਤ ਅੰਦਰ ਵਸਣਾ, ਉਹ ਸਾਡੀ ਸੁਰਤ ਨੂੰ ਵੀ ਉਹਨਾਂ ਗਹਿਰਾਈਆਂ ਤੱਕ ਲੈ ਕੇ ਜਾਂਦਾ ਹੈ, ਉਹਨਾਂ ਉਚਾਈਆਂ ਤੱਕ ਲੈ ਕੇ ਜਾਂਦਾ ਹੈ। ਤੇ ਇਹ ਸੁਭਾਵਿਕ ਹੈ ਵੀ ਜਿੰਨਾ ਕੁ ਡੂੰਘਾ ਹੋਏਗਾ ਓਨਾ ਉਹ ਵਿਸ਼ਾਲ ਤੇ ਸਥਿਰ ਹੋਏਗਾ। ਇਸ ਕਰਕੇ ਮਹਾਰਾਜ ਕਿਰਪਾ ਕੀਤੀ ਆ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ। ਸਾਡੇ ਵਾਸਤੇ ਕਹਿਣ ਲੱਗੇ ਸ਼ਬਦ ਗੁਰੂ ਤੇ ਪੀਰ ਹੈ, ਫਿਰ ਗਹਿਰ ਗੰਭੀਰ ਹੈ, ਡੂੰਘਾ ਹੈ। ਫਿਰ ਆਖਿਆ ਜਿਨ੍ਹਾਂ ਨੇ ਸ਼ਬਦ ਨਾਲ ਸਾਂਝ ਨਹੀਂ ਪਾਈ, ਬਿਨ ਸ਼ਬਦੈ ਜਗ ਬਉਰਾਨਾ। ਮਹਾਰਾਜ ਕਹਿੰਦੇ ਸ਼ਬਦ ਤੋਂ ਬਿਨਾਂ ਜੱਗ ਜਿਹੜਾ ਹੈ ਉਹ ਬੌਰਾਨਾ ਹੋ ਜਾਂਦਾ ਹੈ। ਇੱਕ ਸ਼ਬਦ ਹੈ ਜਿਹੜਾ ਸੁਰਤ ਨੂੰ ਸਥਿਰ ਕਰਕੇ ਟਿਕਾ ਕੇ ਰੱਖਦਾ ਹੈ। ਮਹਾਰਾਜ ਨੇ ਇਹ ਕਿਰਪਾ ਕੀਤੀ, ਆਖਿਆ ਜਿਵੇਂ ਜਿਵੇਂ ਗੁਰੂ ਕੇ ਸ਼ਬਦ ਨਾਲ ਜੁੜੇਗਾ ਤਿਵੇਂ ਤਿਵੇਂ ਉਸ ਮਾਲਕ ਵਾਹਿਗੁਰੂ ਦੇ ਇਸ ਗਹਿਰ ਗੰਭੀਰ ਡੂੰਘੇ ਸੁਭਾਅ ਬਾਰੇ ਤੈਨੂੰ ਪਤਾ ਲੱਗੇਗਾ।
ਉਹ ਮਾਲਕ ਕਿੰਨਾ ਗਹਿਰ ਗੰਭੀਰ ਹੈ ਤੇ ਸਾਡੇ ਤੇ ਵੀ ਕਿਰਪਾ ਕਰਦਾ ਕਿ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਰਤ ਉੱਚੀ ਹੋਵੇ, ਫਿਰ ਇਹਦੀਆਂ ਡੂੰਘਾਂ ਜੜ੍ਹਾਂ ਜਿਹੜੀਆਂ ਨੇ ਉਹ ਗਹਿਰੀਆਂ ਹੋਣੀਆਂ ਚਾਹੀਦੀਆਂ ਨੇ, ਡੂੰਘੀਆਂ ਹੋਣੀਆਂ ਚਾਹੀਦੀਆਂ ਨੇ। ਤਾਂ ਕਰਕੇ ਇਹਨਾਂ ਅਭਿਆਸ ਗੁਰੂ ਕੇ ਸਿੱਖਾਂ ਨੇ ਸ਼ਬਦ ਦਾ ਕੀਤਾ ਹੈ, ਬਾਣੀ ਕਾ ਕੀਤਾ, ਧਿਆਨ ਵਿੱਚ ਜੁੜੇ, ਕਿਉਂਕਿ ਧਿਆਨ ਆਉਣ ਨਾਲ ਜੀਵਨ ਚੋਂ ਹੋਰ ਜਿਹੜੇ ਹਉਮੈ ਹੰਕਾਰ ਨੇ ਮੁੱਕ ਜਾਂਦੇ ਨੇ। ਸਾਹਿਬ ਕਿਰਪਾ ਕੀਤੀ, ਉਹ ਮਾਲਕ ਪਰਮੇਸ਼ਰ ਬਹੁਤ ਵੱਡਾ ਹੈ। ਤੇ ਹੇ ਮੇਰੇ ਵੱਡੇ ਸਾਹਿਬ, ਵੱਡੇ ਮਾਲਕ, ਗਹਿਰ ਗੰਭੀਰ ਤੇ ਗੁਣੀ ਗਹੀਰ ਹੈ ਤੂੰ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਅੱਗੇ ਆਖਿਆ ਵੀ ਹੇ ਸਾਹਿਬ, ਤੇਰੇ ਤੱਕ ਕਿਸੇ ਦੀ ਪਹੁੰਚ ਨਹੀਂ ਹੈ। ਤੇਰਾ ਜਿਹੜਾ ਇਹ ਪਸਾਰਾ ਹੈ, ਇਹ ਸੁਹੱਪਣ ਹੈ, ਇਹ ਕਿਰਦਾਰ ਹੈ, ਜੇ ਕੋਈ ਇਹ ਆਖੇ ਵੀ ਮੈਂ ਇਹਦਾ ਥਾਹ ਪਾ ਲਾਂ, ਤੇ ਕਹਿਣ ਲੱਗੇ ਇੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ, ਕਿਉਂਕਿ ਤੂੰ ਬੇਅੰਤ ਵੱਡਾ ਹੈ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਫਿਰ ਆਖਿਆ ਵੀ ਮਹਾਰਾਜ ਮੱਤ ਥੋੜੀ ਹੈ, ਤੂੰ ਵੱਡਾ ਹੈ। ਜਿਹਬਾ ਏਕ ਕਵਣ ਗੁਣ ਕਹੀਐ ਬੇਸ਼ੁਮਾਰ, ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਇੱਕ ਜ਼ੁਬਾਨ ਨਾਲ ਤੇਰੇ ਇੰਨੇ ਗੁਣ ਨਹੀਂ ਗਾਏ ਜਾ ਸਕਦੇ। ਹੁਣ ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸੁਣ ਵਡਾ ਆਖੈ ਸਭ ਕੋਏ। ਮਾਲਕ ਪਰਮੇਸ਼ਰ ਵੱਡਾ ਹੈ, ਬੇਅੰਤ ਹੈ, ਸਮਰੱਥਾ ਵਾਲਾ ਹੈ। ਸਾਹਿਬ ਕਹਿੰਦੇ ਬਹੁਤੇ ਨੇ ਜਿਹੜੇ ਸੁਣ ਕੇ ਹੀ ਉਹਨੂੰ ਵੱਡਾ ਆਖੀ ਜਾਂਦੇ ਨੇ। ਜਿੱਦਾਂ ਆਪ ਅੱਖੀਂ ਨਾ ਵੇਖਿਆ ਹੋਵੇ, ਤੇ ਕੇਵਲ ਸੁਣਿਆ ਹੋਵੇ ਤਾਂ ਉਸ ਸੁਣੇ ਦੇ ਆਧਾਰ ਤੇ ਆਪਾਂ ਪਰਿਭਾਸ਼ਿਤ ਕਰੀਏ, ਜਾਂ ਜਿੰਨੀ ਕੁ ਸਾਡੀ ਸਮਝ ਹੈ ਅਸੀਂ ਉਸ ਹਿਸਾਬ ਨਾਲ ਆਖੀਏ ਵੀ ਉਹ ਇੰਨਾ ਕੁ ਵੱਡਾ ਹੈ। ਜਿਵੇਂ ਇੱਕ ਹਾਥੀ ਨੂੰ ਅੰਨ੍ਹਿਆਂ ਨੇ ਛੋਹ ਕੇ ਵੇਖਿਆ ਤੇ ਕੋਈ ਆਖਦਾ ਜੀ ਇੰਨਾ ਵੱਡਾ, ਕੋਈ ਕਹਿੰਦਾ ਵੀ ਇੱਦਾਂ ਦਾ ਹੈ, ਇੰਨਾ ਵੱਡਾ ਹੈ, ਪਰ ਉਹਨਾਂ ਦੇ ਕੋਲ ਦ੍ਰਿਸ਼ਟੀ ਨਹੀਂ ਹੈ ਤੇ ਜਦੋਂ ਤੱਕ ਉਹ ਵੇਖਦੇ ਨਹੀਂ ਉਦੋਂ ਤੱਕ ਉਹਨਾਂ ਨੂੰ ਅਹਿਸਾਸ ਨਹੀਂ ਹੋਣਾ ਵੀ ਕਿੰਨਾ ਵੱਡਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਸੁਣ ਕੇ ਸਾਰੇ ਆਪਾਂ ਕਹਿ ਦਿੰਦੇ ਹਾਂ ਵੀ ਉਹ ਵੱਡਾ ਹੈ, ਬੇਅੰਤ ਹੈ। ਕੇਵਡ ਵੱਡਾ ਡੀਠਾ ਹੋਏ, ਪਰ ਕਹਿੰਦੇ ਜਿਨ੍ਹਾਂ ਨੇ ਵੇਖਿਆ ਹੈ, ਜਿਨ੍ਹਾਂ ਨੇ ਉਸ ਪਿਆਰੇ ਨੂੰ ਡਿੱਠਾ ਹੈ, ਉਹਨਾਂ ਵਾਸਤੇ ਉਹ ਵੱਡਾ ਹੈ। ਜਿਨ੍ਹਾਂ ਨੇ ਉਹਦੇ ਭਰੋਸੇ ਤੇ ਜੀਵਨ ਬਸਰ ਕੀਤਾ ਕਰਦੇ ਨੇ, ਆਖਦੇ ਉਹਨਾਂ ਵਾਸਤੇ ਵੱਡਾ ਹੈ। ਕੇਵਡ ਕੇਵਲ ਉਹਨਾਂ ਵਾਸਤੇ ਕੇਵਡ ਵੱਡਾ ਡੀਠਾ ਹੋਏ। ਤੇ ਜਿਹੜੇ ਇਸ ਕਤਾਰ ਵਿੱਚ ਨੇ ਮਹਾਰਾਜ ਕਹਿੰਦੇ ਕੀਮਤ ਪਾਏ ਨਾ ਕਹਿਆ ਜਾਏ, ਨਾ ਤੇ ਕੀਮਤ ਪਾਈ ਜਾ ਸਕਦੀ ਹੈ ਤੇ ਨਾ ਬਿਆਨ ਕੀਤਾ ਜਾ ਸਕਦਾ ਹੈ। ਹੁਣ ਇਹ ਜਿਹੜਾ ਨੰਨਾ ਸ਼ਬਦ ਹੈ ਇਹ ਦੇਹਲੀ ਦੀਪਕ ਹੈ। ਜਿਹੜਾ ਦੀਪਕ ਦੇਹਲੀ ਤੇ ਰੱਖਿਆ ਹੁੰਦਾ ਦਹਿਲੀਜ਼ ਤੇ, ਅੰਦਰ ਵੀ ਚਾਨਣ ਦਿੰਦਾ ਤੇ ਬਾਹਰ ਵੀ ਚਾਨਣ ਦਿੰਦਾ ਹੈ। ਹੁਣ ਇਸ ਪੰਕਤੀ ਨੂੰ ਆਪਾਂ ਵੱਖਰਾ ਨਹੀਂ ਪੜ੍ਹ ਸਕਦੇ, ਕਿਉਂਕਿ ਕੀਮਤ ਪਾਏ ਨਾ, ਇਹ ਨਾ ਸ਼ਬਦ ਕੀਮਤ ਪਾਏ ਨਾਲ ਵੀ ਹੈ, ਨਾ ਕਹਿਆ ਜਾਏ ਤੇ ਨਾ ਕਹਿਆ ਜਾਏ ਨਾਲ ਵੀ ਹੈ। ਇਸ ਕਰਕੇ ਇਸ ਸ਼ਬਦ ਨੇ ਦੋਵੇਂ ਪਾਸੇ ਚਾਨਣ ਦੇਣਾ ਹੈ। ਇਸ ਸ਼ਬਦ ਨੂੰ ਦੇਹਲੀ ਦੀਪਕ ਆਖਿਆ ਵਿਚਾਰਵਾਨਾਂ ਨੇ। ਕੀਮਤ ਪਾਏ ਨਾ ਕਹਿਆ ਜਾਏ, ਨਾ ਤੇ ਕੀਮਤ ਪਾਈ ਜਾ ਸਕਦੀ ਹੈ ਤੇ ਨਾ ਬਿਆਨ ਕੀਤਾ ਜਾ ਸਕਦਾ ਹੈ। ਕਹਿਣੇ ਵਾਲੇ ਤੇਰੇ ਰਹੇ ਸਮਾਏ, ਜਿਹੜੇ ਤੈਨੂੰ ਬਿਆਨ ਕਰਨ ਵਾਲੇ ਆ, ਜਿਹੜੇ ਤੈਨੂੰ ਕਹਿਣ ਵਾਲੇ ਆ, ਜਿਹੜੇ ਤੈਨੂੰ ਗਾਉਣ ਵਾਲੇ ਆ, ਉਹ ਤੇਰੇ ਵਿੱਚ ਸਮਾ ਗਏ, ਉਹ ਤੇਰਾ ਰੂਪ ਹੋ ਗਏ। ਉਹਨਾਂ ਵਿੱਚ ਤੇ ਤੇਰੇ ਵਿੱਚ ਭੇਦ ਕੋਈ ਨਹੀਂ ਰਿਹਾ, ਉਹ ਇੱਕ ਰੂਪ ਹੋ ਗਏ। ਇਹ ਬਖਸ਼ਿਸ਼ ਕੇਵਲ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਦਰ ਤੋਂ ਮਿਲਦੀ ਹੈ, ਜਿੱਥੇ ਇਹ ਪਿਆਰਾ ਸਾਨੂੰ ਆਪਣਾ ਰੂਪ ਕਰ ਲੈਂਦਾ ਹੈ, ਜਿੱਥੇ ਇਹ ਮਨੂਰ ਤੋਂ ਕੰਚਨ ਬਣਾ ਦਿੰਦਾ ਹੈ, ਇਹ ਸੋਨਾ ਬਣਾ ਦਿੰਦਾ, ਜਿੱਥੇ ਸਾਹਿਬ ਕਿਰਪਾ ਕਰਕੇ ਆਪਣਾ ਰੂਪ ਕਰਦੇ ਆ। ਵੇਖੋ, ਪਾਰਸ ਦਾ ਜ਼ਿਕਰ ਆਉਂਦਾ ਵੀ ਜਦੋਂ ਪਾਰਸ ਲੋਹੇ ਨੂੰ ਛੂਹ ਜਾਏ ਤੇ ਉਸ ਲੋਹੇ ਨੂੰ ਛੂਹ ਕੇ ਉਹ ਸੋਨਾ ਬਣਾ ਦਿੰਦਾ ਹੈ। ਪਰ ਕਿਸੇ ਪਾਰਸ ਵਿੱਚ ਐਸੀ ਤਾਕਤ ਨਹੀਂ ਵੀ ਉਹ ਕਿਸੇ ਲੋਹੇ ਨੂੰ ਛੂਹੇ ਤੇ ਉਹਨੂੰ ਪਾਰਸ ਬਣਾ ਦੇ, ਉਹ ਕਿਸੇ ਹੋਰ ਨੂੰ ਅਗਾਂਹ ਪਾਰਸ ਬਣਾ ਦੇ। ਉਸ ਲੋਹੇ ਤੋਂ ਸੋਨਾ ਬਣਾਇਆ ਤੇ ਸੋਨੇ ਤੱਕ ਰਹਿ ਗਿਆ। ਪਰ ਜਦੋਂ ਗੁਰੂ ਕੀ ਸਿਫਤ ਕੀਤੀ ਤੇ ਆਖਿਆ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ RAM। ਗੁਰੂ ਪਾਰਸ ਅਸੀਂ ਲੋਹੇ ਵਰਗੇ ਆਂ, ਮਿਲ ਕੇ ਉਸ ਪਿਆਰੇ ਨੇ ਕੰਚਨ ਕੀਤਾ। ਹੁਣ ਇਹ ਪਹਿਲੀ ਪੌੜੀ ਹੈ। ਇਹਦੇ ਤੋਂ ਅੱਗੇ ਇਹ ਆਖਿਆ ਵੀ ਉਹ ਕੰਚਨ ਤੋਂ ਪਾਰਸ ਬਣਾਉਂਦਾ ਹੈ। ਗੁਰੂ ਨਾਨਕ ਸਾਹਿਬ ਸੁਲਤਾਨਪੁਰ ਨੇ, ਉਹਨਾਂ ਦੇ ਕੋਲ ਭਾਈ ਭਗੀਰਥ ਆਏ ਮੈਲਸੀਆਂ ਤੋਂ। ਹਜ਼ੂਰ ਸੱਚੇ ਪਾਤਸ਼ਾਹ ਨੇ ਭਾਈ ਭਗੀਰਥ ਨੂੰ ਆਪਣਾ ਰੂਪ ਬਣਾ ਦਿੱਤਾ। ਭਾਈ ਭਗੀਰਥ ਲਾਹੌਰ ਗਏ ਭਾਈ ਮਰਦਾਨਾ ਜੀ ਦੀ ਧੀ ਦੇ ਵਿਆਹ ਦੀ ਸੌਜ ਲੈਣ ਵਾਸਤੇ। ਜਦੋਂ ਉਹ ਵਪਾਰੀ ਮਨਸੁਖ ਕੋਲ ਰਾਤ ਰਹੇ, ਉਹਨੂੰ ਛੋਹ ਦਿੱਤੀ, ਭਾਈ ਮਨਸੁਖ ਗੁਰੂ ਨਾਨਕ ਦਾ ਸਿੱਖ ਬਣ ਗਿਆ, ਪਾਰਸ ਹੋ ਗਿਆ। ਭਾਈ ਮਨਸੁਖ ਸੰਗਲਾਦੀਪ ਵਪਾਰ ਕਰਨ ਵਾਸਤੇ ਜਾਂਦਾ, ਉੱਥੇ ਸਾਰਿਆਂ ਨੇ ਵਰਤ ਰੱਖਿਆ, ਕੋਈ ਅੱਗ ਨਹੀਂ ਬਾਲ ਸਕਦਾ। ਉਹ ਵਪਾਰ ਕਰਨ ਗਿਆ, ਉਹਨੇ ਆਪਣਾ ਚੁੱਲ੍ਹਾ ਤਪਾਇਆ, ਭੋਜਨ ਤਿਆਰ ਕੀਤਾ, ਰਾਜੇ ਕੋਲ ਚਲੇ ਗਏ। ਰਾਜੇ ਦੇ ਸਿਪਾਹੀਆਂ ਨੇ ਕੈਦ ਕਰ ਲਿਆ। ਜਿਸ ਵੇਲੇ ਸੰਗਲਾਦੀਪ ਦਾ ਰਾਜਾ ਮਨਸੁਖ ਵਪਾਰੀ ਨੂੰ ਮਿਲਦਾ ਹੈ ਤੇ ਉਹ ਗੁਰੂ ਨਾਨਕ ਦਾ ਸਿੱਖ ਹੋ ਜਾਂਦਾ ਹੈ। ਇਹਦਾ ਭਾਵ ਹੈ ਵੀ ਸਾਡੀ ਜਿਹੜੀ ਕਰਨੀ ਹੈ ਉਹ ਸਿੱਖੀ ਦਾ ਪ੍ਰਚਾਰ ਕਰਦੀ ਹੈ।
ਹਰ ਇੱਕ ਸਿੱਖ ਦੀ ਕਰਨੀ ਜਿਹੜੀ ਹੈ ਉਹ ਸਿੱਖੀ ਦਾ ਪ੍ਰਚਾਰ ਕਰਦੀ ਹੈ, ਕਿਉਂਕਿ ਗੁਰੂ ਆਪਣੇ ਵਾਲਾ ਰੂਪ ਬਖਸ਼ ਕੇ ਪਾਰਸ ਬਣਾ ਦਿੰਦਾ, ਜਿਸ ਦੀ ਸ਼ੋਅ ਨਾਲ ਹੋਰ ਬੇਅੰਤ ਜਿਹੜੇ ਇਸ ਪਾਰਸ ਦਾ ਰੂਪ ਧਾਰਨ ਕਰ ਜਾਂਦੇ ਆ। ਜਿਨ੍ਹਾਂ ਨੂੰ ਇਹ ਵਡਿਆਈ ਦਿੱਤੀ ਹੈ, ਆਖਣ ਲੱਗੇ ਤੈਨੂੰ ਕਹਿਣ ਵਾਲੇ ਜਿਹੜੇ ਸਨ ਤੇਰੇ 'ਚ ਸਮਾ ਗਏ। ਕਬੀਰ ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਤੂੰ ਤੂੰ ਕਰਦਿਆਂ ਤੂੰ ਹੋ ਗਏ, ਇਹ ਤੇਰੀ ਵਡਿਆਈ ਹੈ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਕਹਿਣ ਲੱਗੇ ਜਦੋਂ ਮੈਂ ਤੈਨੂੰ ਕਹਿਣਾ ਸ਼ੁਰੂ ਕੀਤਾ ਨਾ, ਜਦੋਂ ਮੈਂ ਤੈਨੂੰ ਜਪਣਾ ਸ਼ੁਰੂ ਕੀਤਾ, ਫਿਰ ਤੈਨੂੰ ਜਪਦਿਆਂ ਜਪਦਿਆਂ ਤੇਰਾ ਰੂਪ ਹੋ ਗਏ। ਜਿਹੜੀ ਮੇਰੇ ਅੰਦਰ ਹੂੰ ਸੀ, ਮੈਂ ਸੀ, ਮੁੱਕ ਗਈ। ਜਬ ਆਪਾ ਪਰਕਾ ਮਿਟ ਗਿਆ। ਹੁਣ ਕਹਿੰਦੇ ਵੀ ਇਹ ਫਰਕ ਮਿਟਣਾ ਚਾਹੀਦਾ ਸੀ। ਇਹ ਜਦੋਂ ਆਪਾ ਤੇ ਪਰਕਾ ਫਰਕ ਮਿਟ ਗਿਆ, ਜਤ ਦੇਖੋ ਤਤ ਤੂੰ, ਜਿੱਥੇ ਵੀ ਵੇਖਦਾ ਉੱਥੇ ਤੇਰਾ ਰੂਪ ਦਿਸਦਾ ਹੈ। ਤੇ ਬਾਬਾ ਦੀਪ ਸਿੰਘ ਸ਼ਹੀਦ ਦੀ ਇਹ ਬੜੀ ਪਿਆਰੀ ਸਾਖੀ ਹੈ। ਅਨੰਦਪੁਰ ਸਾਹਿਬ ਬਾਟਾ ਮਾਂਜ ਰਹੇ ਆ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੁੱਛਿਆ, ਆਖਣ ਲੱਗੇ ਵੀ ਭਾਈ ਦੀਪੇ ਬੜੀ ਸੇਵਾ ਸ਼ਿੱਦਤ ਨਾਲ ਕਰਦਾ, ਪਰ ਇਹ ਬਾਟਾ ਤੇ ਸਾਫ਼ ਹੋ ਗਿਆ, ਇਹਨੂੰ ਫਿਰ ਵੀ ਮਾਂਜ ਰਹੇ। ਆਖਣ ਲੱਗਾ ਸਤਿਗੁਰ ਜੀ ਇਸ ਬਾਟੇ ਨੂੰ ਮਾਂਜ ਰਹੇ ਹਾਂ, ਇੰਨਾ ਸਾਫ਼ ਹੋ ਗਿਆ, ਇਹਦੇ ਵਿੱਚੋਂ ਮੇਰਾ ਜਿਹੜਾ ਮੁੱਖ ਹੈ ਦਿਸਣ ਲੱਗ ਪਿਆ ਹੈ, ਮੈਨੂੰ ਆਪਣਾ ਆਪ ਦਿਸਣ ਲੱਗ ਪਿਆ, ਇਹਦੇ 'ਚ ਚਮਕ ਆ ਗਈ ਇਹਦੇ ਅੰਦਰ। ਪਰ ਮੈਂ ਚਾਹੁੰਦਾ ਹਾਂ ਉਦੋਂ ਤੱਕ ਤੁਹਾਡੀ ਸੇਵਾ ਕਰਾਂ ਜਦੋਂ ਤੱਕ ਮੈਨੂੰ ਇਹਦੇ 'ਚ ਤੁਹਾਡਾ ਰੂਪ ਦਿਸਣਾ ਸ਼ੁਰੂ ਨਾ ਹੋ ਜਾਏ। ਇਹਦੇ 'ਚ ਮੈਨੂੰ ਆਪਣਾ ਆਪ ਦਿਸਦਾ ਹੈ। ਤੇ ਇਹ ਬੜੀ ਔਖੀ ਖੇਡ ਹੈ। ਭਾਵੇਂ ਇਹ ਕਹਿਣਾ ਸੌਖਾ ਵੀ ਆਪਣਾ ਅਪਣੱਤ ਛੱਡ ਦਈਏ, ਹੂੰ ਛੱਡ ਦਈਏ, ਮੈਂ ਛੱਡ ਦਈਏ, ਪਰ ਛੱਡਣੀ ਸੌਖੀ ਥੋੜ੍ਹੀ ਹੈ।
ਸਾਹਿਬ ਕਹਿੰਦੇ ਕਹਿਣੇ ਵਾਲੇ ਤੇਰੇ ਰਹੇ ਸਮਾਏ। ਸਭ ਤੋਂ ਵੱਡੀ ਬਰਕਤ ਹੀ ਇਹ ਹੈ ਵੀ ਤੈਨੂੰ ਕਹਿਣ ਵਾਲੇ, ਤੈਨੂੰ ਯਾਦ ਕਰਨ ਵਾਲੇ ਉਹ ਤੇਰੇ ਅੰਦਰ ਸਮਾ ਜਾਂਦੇ ਆ। ਉਹਨਾਂ ਦਾ ਆਪਾ ਭਾਵ ਮਿਟ ਜਾਂਦਾ ਹੈ ਤੇ ਜਿਹੜਾ ਆਪਾ ਭਾਵ ਆਪਣੇ ਅੱਗੇ ਰੱਖਦਾ, ਇਹਦਾ ਭਾਵ ਇਹ ਹੈ ਵੀ ਉਹਨੂੰ ਅਜੇ ਕਹਿਣਾ ਨਹੀਂ ਆਇਆ। ਸਾਹਿਬ ਕਹਿੰਦੇ ਤੂੰ ਤੂੰ ਕਰਦੇ ਆ, ਤੇਰਾ ਤੇਰਾ ਕਹਿੰਦੇ ਆ, ਤੇਰਾ ਰੂਪ ਹੋਣਾ ਇਹ ਤੇਰੇ ਘਰ ਦੀ ਵਡਿਆਈ ਹੈ। ਤੇ ਜੇ ਮੈਂ ਆਪਣੀ ਹਉ ਨਹੀਂ ਛੱਡਦਾ, ਇਹਦਾ ਭਾਵ ਅਜੇ ਤੱਕ ਇਸ ਗਹਿਰ ਗੰਭੀਰ ਨਾਲ ਜੁੜੇ ਨਹੀਂ। ਕਹਿੰਦੇ ਭਾਵੇਂ ਜਿੰਨੇ ਮਰਜ਼ੀ ਸਿਆਣੇ ਸੂਝਵਾਨ ਹੋਣ, ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ, ਗਿਆਨੀ ਧਿਆਨੀ ਗੁਰ ਗੁਰ ਹਾਈ। ਕਹਿੰਦੇ ਵੀ ਸਾਰੀਆਂ ਸੁਰਤੀਆਂ ਇਕੱਠੀਆਂ ਹੋ ਜਾਣ, ਸੁਰਤਾਂ ਕਰਕੇ ਨਿਰਣਾ ਕਰਨ, ਫਿਰ ਜੋ ਕੁਝ ਵੀ ਕੋਲ ਹੋਵੇ, ਜਿੱਥੋਂ ਤੱਕ ਪਹੁੰਚ ਹੋਵੇ, ਓਨੀ ਕੀਮਤ ਪਾਉਣ ਦਾ ਯਤਨ ਕਰੀਏ। ਗਿਆਨੀ ਫਿਰ ਵੱਡੇ ਵੱਡੇ ਧਿਆਨ ਲਾਉਣ ਵਾਲੇ ਧਿਆਨੀ, ਇਹ ਸਾਰੇ ਇਕੱਤਰ ਹੋ ਜਾਣ, ਪਰ ਕੀ ਤੇਰੀ ਵਡਿਆਈ ਕਹਿ ਸਕਦੇ ਆ? ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਕਹਿੰਦੇ ਇੰਨਾ ਕੁਝ ਇਕੱਠਾ ਹੋਵੇ, ਇੰਨੀਆਂ ਸੁਰਤਾਂ ਇਕੱਠੀਆਂ ਹੋਣ, ਇੰਨਾ ਗਿਆਨ ਤੇ ਧਿਆਨ ਇਕੱਠਾ ਹੋ ਜਾਏ, ਗੁਰੂ ਇਕੱਠੇ ਹੋ ਜਾਣ, ਗੁਰੂਆਂ ਦੇ ਚੇਲੇ ਇਕੱਠੇ ਹੋ ਜਾਣ, ਤੇ ਇਹ ਸਾਰੇ ਮਿਲ ਕੇ ਕਹਿਣ ਵੀ ਅਸੀਂ ਵਡਿਆਈ ਕਰ ਲਈ ਹੈ। ਪਰ ਕਹਿੰਦੇ ਇੰਨਾ ਤਾਮ ਝਾਮ ਇਕੱਠਾ ਹੋ ਕੇ ਵੀ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਤਿਲ ਕਿੰਨਾ ਕੁ ਹੁੰਦਾ ਜੀ? ਆਖਣ ਲੱਗੇ ਤਿਲ ਜਿੰਨੀ ਵਡਿਆਈ ਵੀ ਤੇਰੀ ਜਿਹੜੀ ਹੈ ਉਹ ਨਹੀਂ ਆਖੀ ਜਾ ਸਕਦੀ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਕਹਿੰਦੇ ਵੀ ਸਾਰੇ ਸੱਤ, ਸਾਰੇ ਤਪ, ਸਾਰੀਆਂ ਵਡਿਆਈਆਂ ਇਕੱਠੀਆਂ ਹੋ ਜਾਣ, ਵੱਡੇ ਵੱਡੇ ਸਿੱਧ ਪੁਰਖ ਉਹਨਾਂ ਦੀਆਂ ਵਡਿਆਈਆਂ ਇਕੱਠੀਆਂ ਹੋ ਜਾਣ, ਤੁਧ ਵਿਣ ਤੇਰੇ ਤੋਂ ਬਿਨਾਂ ਸਿੱਧੀ ਕਿਨੇ ਨਾ ਪਾਈਆ। ਜਿਹੜੀ ਸਿੱਧੀ ਤੇਰੇ ਕੋਲ ਹੈ, ਆਖਣ ਲੱਗੇ ਇਸ ਸਿੱਧੀ ਨੂੰ ਹੋਰ ਕੋਈ ਪਾ ਨਹੀਂ ਸਕਦਾ।
ਪਰ ਜੇ ਮਹਾਰਾਜ ਸਾਡਾ ਕਰਮ ਹੋ ਜਾਏ, ਜੇ ਸਾਡੇ ਤੇ ਮਿਹਰ ਬਖਸ਼ਿਸ਼ ਹੋਵੇ, ਕਰਮ ਮਿਲੈ। ਸਾਰੀ ਖੇਡ ਮਹਾਰਾਜ ਕਹਿੰਦੇ ਕਰਮ ਦੀ ਹੈ, ਸਾਰੀ ਖੇਡ ਸਾਡੀ ਕਰਨੀ ਦੀ ਹੈ, ਸਾਡੇ ਕਰਮ ਦੀ ਹੈ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਹਿੰਦੇ ਵਿਛੜੇ ਕਿਉਂ ਆ? ਆਪਣੀ ਕਿਰਤ ਤੇ ਆਪਣੇ ਕਰਮ ਕਰਕੇ। ਤੇਰੇ ਅੱਗੇ ਅਰਦਾਸ ਹੈ, ਸਾਹਿਬ ਕਿਰਪਾ ਕਰ ਸਾਨੂੰ ਆਪਣੇ ਨਾਲ ਮੇਲ ਲੈ। ਅਸੀਂ ਤੇ ਭਟਕਦੇ ਫਿਰਦੇ ਹਾਂ। ਚਾਰ ਕੁੰਟ ਦਹਿ ਦਿਸ਼ ਭ੍ਰਮੈ ਥੱਕ ਆਏ ਪ੍ਰਭ ਕੀ ਛਾਂ। ਵਿਛੜੇ ਤੇ ਕਰਮ ਕਰਕੇ ਹੀ ਆ। ਇੱਥੇ ਕਹਿੰਦੇ ਕਰਮ ਹੀ ਹੈ ਜਿਹੜਾ ਮਿਲਾ ਸਕਦਾ ਹੈ। ਕਰਮ ਮਿਲੈ ਨਹੀਂ ਠਾਕ ਰਹਾਈਆ। ਠਾਕ ਕਹਿੰਦੇ ਨੇ ਰੋਕ ਨੂੰ। ਜੇ ਕਹਿੰਦੇ ਕਰਮ ਚੰਗਾ ਹੋਵੇ, ਮਿਲਾਪ ਹੋ ਜਾਏ, ਫਿਰ ਰੁਕਾਵਟ ਕੋਈ ਨਹੀਂ ਹੈ, ਫਿਰ ਕੋਈ ਵੀ ਰੋਕ ਨਹੀਂ ਸਕਦਾ। ਆਖਣ ਵਾਲਾ ਕਿਆ ਵਿਚਾਰਾ। ਕਹਿੰਦੇ ਵੀ ਆਖਣ ਵਾਲਾ ਉਸ ਵਿਚਾਰੇ ਦੇ ਹੱਥ ਵਿੱਚ ਕੀ ਹੈ। ਸਿਫਤੀ ਭਰੇ ਤੇਰੇ ਭੰਡਾਰਾ। ਤੇਰੇ ਤੇ ਮਾਲਕ ਜੀ ਭੰਡਾਰੇ ਭਰੇ ਹੋਏ ਆ ਸਿਫਤਾਂ ਨਾਲ। ਇੱਥੇ ਤਾਂ ਖੇਡ ਹੀ ਸਾਰੀ ਸਿਫਤ ਦੀ ਹੈ। ਆਖਣ ਵਾਲਾ ਕਹਿਣ ਲੱਗੇ ਕੋਈ ਬਹੁਤਾ ਪਾਇਆ ਨਹੀਂ ਰੱਖਦਾ, ਕਿਉਂਕਿ ਤੇਰੇ ਇੱਥੇ ਭੰਡਾਰੇ ਭਰੇ ਨੇ, ਕੋਈ ਕਿੰਨਾ ਕੁ ਆਖ ਸਕਦਾ ਹੈ, ਕੋਈ ਕਿੰਨਾ ਕੁ ਗਾ ਸਕਦਾ, ਕਿੰਨਾ ਕੁ ਬਿਆਨ ਕਰ ਸਕਦਾ ਹੈ। ਜਿਸ ਤੂੰ ਦੇ ਤਿਸੈ ਕਿਆ ਚਾਰਾ। ਮਿਹਰ ਕਰਕੇ ਬਖਸ਼ਿਸ਼ ਕਰਕੇ ਜਿਸ ਦੀ ਝੋਲੀ ਵਿੱਚ ਇਹ ਦਾਤ ਪਾ ਦੇ।